Jallandhar ਦਿਹਾਤੀ ਦੇ ਥਾਣਾ ਫਿਲੌਰ ਦੀ ਪੁਲਿਸ ਵੱਲੋਂ ਮਾੜੇ ਅਨਸਰਾਂ ਤੇ ਨਸ਼ਾ ਤਸਕਰਾਂ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਪੈਟਰੋਲ ਪੰਪ ਲੁੱਟਣ ਦੀ ਯੋਜਨਾ ਬਣਾ ਰਹੇ ਗੈਂਗ ਦੇ ਪੰਜ ਮੈਂਬਰਾਂ ਨੂੰ ਕਾਬੂ ਕੀਤਾ ਗਿਆ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਪੈਟਰੋਲ ਪੰਪ ਲੁੱਟਣ ਦੀ ਯੋਜਨਾ ਬਣਾ ਰਹੇ ਪੰਜ ਮੈਂਬਰਾਂ ਨੂੰ ਕਾਬੂ ਕਰਕੇ ਤਿੰਨ ਮੋਟਰਸਾਈਕਲ, ਚਾਰ ਮੋਬਾਈਲ ਫੋਨ ਤੇ ਤਿੰਨ ਦਾਤਰ ਤੇ ਇੱਕ ਰਾਡ ਲੋਹਾ ਬਰਾਮਦ ਕੀਤੇ ਗਏ ਹਨ ਤੇ ਕਾਬੂ ਕੀਤੇ ਦੋਸ਼ੀਆਂ ਦੀ ਪਹਿਚਾਣ ਜਸਕਰਨ ਸਿੰਘ, ਕਮਲ, ਸੰਜੇ ਕੁਮਾਰ, ਰਵਿੰਦਰ ਸਿੰਘ ਤੇ ਜਤਿੰਦਰ ਸਿੰਘ ਵਾਸੀ ਫਿਲੌਰ ਵਜੋਂ ਹੋਈ ਹੈ। ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਚੋਰੀ, ਲੁੱਟ ਖੋਹਾਂ ਦੀਆਂ ਵਾਰਦਾਤ ਤੇਜ਼ਧਾਰ ਹਥਿਆਰਾਂ ਦਾ ਡਰਾਵਾ ਦੇ ਕੇ ਹਾਈਵੇ ਤੇ ਦਿਨ ਤੇ ਰਾਤ ਸਮੇਂ ਕਰਦੇ ਸੀ, ਜੋ ਹੁਣ ਤੱਕ ਇਹਨਾਂ ਦੋਸ਼ੀਆਂ ਪਾਸੋਂ 10 ਦੇ ਕਰੀਬ ਵਾਰਦਾਤ ਟਰੇਸ ਕੀਤੀ ਜਾ ਚੁੱਕੀਆਂ ਹਨ। ਦੋਸ਼ੀਆਂ ਨੂੰ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਪੁੱਛਗਿੱਛ ਜਾਰੀ ਕੀਤੀ ਜਾ ਰਹੀ ਹੈ। ਫਿਲੌਰ ਤੋਂ ਪ੍ਰਭ ਪੌਲ ਦੀ ਰਿਪੋਰਟ।
ਸਰ, ਤੁਸੀਂ ਇੱਕ ਲੁੱਟਾਂ ਖੋਹਾਂ ਕਰਨ ਵਾਲੇ ਗਰੋਹ ਦੇ ਮੈਂਬਰ ਕਾਬੂ ਕੀਤੇ ਹੈਗੇ ਆ। ਸਰ, ਕਿੱਥੋਂ ਦੇ ਹੈਗੇ ਆ, ਕੀ ਕੀ ਇਹਨਾਂ ਚੀਜ਼ ਬਰਾਮਦ ਹੋਈ ਸਰ?
ਸ਼੍ਰੀ ਹਰਕਮਲਪ੍ਰੀਤ ਸਿੰਘ ਖੱਕ ਜੀ, ਐਸਐਸਪੀ ਸਾਹਿਬ ਦਿਹਾਤੀ ਜਲੰਧਰ ਜੀ ਵੱਲੋਂ ਨਸ਼ਿਆਂ ਵਿਰੁੱਧ ਤੇ ਮਾੜੇ ਅਨਸਰਾਂ ਵਿਰੁੱਧ ਮੁਹਿੰਮ ਚਲਾਈ ਗਈ ਹੈ। ਇਸ ਨੂੰ ਉਦੋਂ ਸਫਲਤਾ ਮਿਲੀ ਜਦੋਂ ਆਪਰੇਸ਼ਨ ਕੀਤਾ ਗਿਆ ਮਾੜੇ ਅਨਸਰਾਂ ਦੇ ਵਿਰੁੱਧ ਇੰਸਪੈਕਟਰ ਸੰਜੀਵ ਕਪੂਰ, ਐਸਐਚਓ ਫਿਲੌਰ ਅਤੇ ਉਹਨਾਂ ਦੀ ਟੀਮ ਵੱਲੋਂ, ਜਿਸ 'ਚ ਪੰਜ ਮੈਂਬਰੀ ਗਰੋਹ ਜਿਹੜਾ ਸੀ ਪੈਟਰੋਲ ਪੰਪ ਤੇ ਹੋਰ ਲੁੱਟਾਂ ਖੋਹਾਂ ਦੀ ਯੋਜਨਾ ਬਣਾ ਰਿਹਾ ਸੀ, ਇਹਨਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਪਾਸੋਂ ਤਿੰਨ ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਗਏ, ਚਾਰ ਜਿਹੜੇ ਮੋਬਾਈਲ ਬਰਾਮਦ ਕੀਤੇ ਗਏ ਨੇ, ਜਿਹੜੇ ਕਿ ਇਹਨਾਂ ਨੇ ਕੁਝ ਲੇਡੀਜ਼ ਕੋਲੋਂ ਖੋਹੇ ਸੀ ਤੇ ਹਾਈਵੇ ਤੇ ਕੁਝ ਕ੍ਰਾਈਮ ਕਰਦੇ ਸੀ, ਉੱਥੋਂ ਇਹਨਾਂ ਨੇ ਇਹ ਖੋਹ ਕੀਤੀ ਸੀ ਤੇ ਇਹਨਾਂ ਨੂੰ ਕਾਬੂ ਕੀਤਾ ਗਿਆ ਹੈਗਾ।
ਸਰ, ਪਿਛੋਕੜ ਕੀ ਸਰ ਇਹਨਾਂ ਦਾ?
ਇਹਨਾਂ ਦੇ ਵਿੱਚ ਜਿਹੜੇ ਪਿਛੋਕੜ, ਇਹਨਾਂ ਦੇ ਕਰੀਬ 7 ਮੁਕੱਦਮੇ ਇਹਨਾਂ ਦੇ ਉੱਤੇ ਦਰਜ ਨੇ ਪ੍ਰੀਵੀਅਸ ਰਿਕਾਰਡ ਦੇ ਮੁਤਾਬਕ ਜੀ, ਤੇ ਇਹਨਾਂ ਦਾ ਅਸੀਂ ਪੁਲਿਸ ਰਿਮਾਂਡ ਲੈ ਰਹੇ ਹਾਂ, ਉਹਦੇ ਵਿੱਚ ਅਸੀਂ ਇਹਨਾਂ ਦਾ ਬਾਰੇ ਹੋਰ ਪੁੱਛਗਿੱਛ ਕਰਾਂਗੇ।
ਇਹ ਨਸ਼ੇ ਦੇ ਆਦੀ ਕਿੱਦਾਂ ਲੱਗਦੇ?
ਇਹਨਾਂ 'ਚ ਇੱਕ ਦੋ ਮੈਂਬਰ ਹੈਗੇ ਆ ਜਿਹੜੇ ਕਿ ਨਸ਼ੇ ਦੇ ਆਦੀ ਹੈਗੇ ਨੇ। ਉਹਨਾਂ ਦੇ ਬਾਰੇ ਅਸੀਂ ਜਿਹੜਾ ਸੀ ਉਹ ਟੈਸਟ ਕਰਾ ਰਹੇ ਹਾਂ ਉਹਨਾਂ ਦਾ ਨਾਰਕੋਟਿਕ, ਫਿਰ ਉਸ ਤੋਂ ਬਾਅਦ ਕਲੀਅਰ ਹੋਏਗਾ।
ਪੁਰਾਣੇ ਮੁਕੱਦਮੇ ਕੋਈ ਇਹਨਾਂ ਤੇ?
ਪੁਰਾਣੇ ਮੁਕੱਦਮੇ ਇਹਨਾਂ ਤੇ 7 ਮੁਕੱਦਮੇ ਜਿਹੜੇ ਪੁਰਾਣੇ ਦਰਜ ਨੇ। ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਇਹ ਪੰਜਾਂ ਮੈਂਬਰੀ ਗਰੋਹ ਦੇ ਵਿੱਚੋਂ ਇੱਕ ਪੁਰਾਣਾ ਪੀਓ ਸੀ, ਉਹਨੂੰ ਵੀ ਇਹਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਇਹ ਸਾਰੇ ਹੀ ਜਿਹੜੇ ਆ ਇਹ ਮਾੜੇ ਜਿਹੜੇ ਸੀ ਲੁੱਟਾਂ ਖੋਹਾਂ ਵਾਲੇ ਨਾਲ ਸੰਬੰਧ ਰੱਖਦੇ ਨੇ ਤੇ ਚੋਰੀ ਦੀਆਂ ਵਾਰਦਾਤਾਂ ਕਰਦੇ ਸੀ। ਇਹਨਾਂ ਨੂੰ ਕਾਬੂ ਕਰਨ ਦੇ ਨਾਲ ਜਿਹੜਾ ਸਾਡਾ ਇਹ ਇਸ ਮਹੀਨੇ ਦੇ ਵਿੱਚ ਇਹ ਸਾਡਾ ਪੰਜਵਾਂ ਗੈਂਗ ਹੈਗਾ ਜਿਹੜਾ ਫਿਲੌਰ ਪੁਲਿਸ ਵੱਲੋਂ ਅਸੀਂ ਹਾਈਵੇ ਕ੍ਰਾਈਮ ਨਾਲ ਸੰਬੰਧਿਤ ਜਿਹੜੇ ਆ ਇਹ ਕਾਬੂ ਕੀਤੇ ਨੇ।
ਜਿਹੜੇ ਮੋਟਰਸਾਈਕਲ ਹੈ ਇਹਨਾਂ ਦੇ ਕਿੱਥੋਂ ਇਹਨਾਂ ਨੇ ਖੋਹ ਕੀਤੀ?
ਇਹ ਮੋਟਰਸਾਈਕਲ ਇਹਨਾਂ ਨੇ ਇੱਕ ਲੋਕਲ ਖੋਹਿਆ ਸੀ ਤੇ ਬਾਕੀਆਂ ਦੀ ਵੈਰੀਫਿਕੇਸ਼ਨ ਚੱਲ ਰਹੀ ਹੈ। ਉਹ ਦੌਰਾਨੇ ਰਿਮਾਂਡ ਇਹਨਾਂ ਤੋਂ ਪੁੱਛਗਿੱਛ ਕਰਕੇ ਇਸ ਕਲੀਅਰ ਕਰਾਂਗੇ।
ਇਹਨਾਂ ਦੇ ਹੋਰ ਵੀ ਸਾਥੀ ਕਿ ਇਹੀ ਹੈ ਨਾਲ?
ਇਹ ਪੰਜ ਸਾਥੀ ਨੇ, ਇਹਨਾਂ ਦੇ ਹੋਰ ਵੀ ਸਾਥੀ ਜਿਹੜੇ ਆ ਕੋਈ ਚੋਰੀਆਂ ਵਾਲੇ, ਉਹਨਾਂ ਬਾਰੇ ਕਲੀਅਰ ਕੀਤਾ ਜਾਵੇਗਾ ਵੀ ਹੋਰ ਵੀ ਕਿਸੇ ਨਾਲ ਇਹ ਮਿਲ ਕੇ ਕੰਮ ਕਰਦੇ ਸੀ ਕਿ ਨਹੀਂ ਕਰਦੇ।
ਕਿੱਥੋਂ ਚੋਰੀ ਕਰਦੇ, ਕਿੱਥੋਂ ਵੇਚਦੇ ਆ, ਕਿਹੜੇ ਕਿਹੜੇ ਏਰੀਆ 'ਚ ਵਾਰਦਾਤਾਂ ਕੀਤੀਆਂ?
ਮੋਸਟਲੀ ਵਾਰਦਾਤਾਂ ਜਿਹੜੀਆਂ ਇਹਨਾਂ ਨੇ ਕੀਤੀਆਂ ਨੇ, 10 ਵਾਰਦਾਤਾਂ ਮੰਨੀਆਂ ਨੇ। ਇਹ ਦਸੇ ਵਾਰਦਾਤਾਂ ਜਿਹੜੀਆਂ ਇਹਨਾਂ ਨੇ ਗੁਰਾਇਆ ਤੇ ਲੁਧਿਆਣਾ ਦੇ ਏਰੀਆ ਤੇ ਫਿਲੌਰ ਦੇ ਏਰੀਆ ਦੇ ਵਿੱਚ ਕੀਤੀਆਂ ਨੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।